Waheguru ji ਕਾ khalsa, waheguru ਜੀ ਕੀ ਫਤਿਹ। ਗੁਰੂ ਪਿਆਰਿਓ, ਤੁਸੀਂ ਦੇਖ ਰਹੇ ਹੋ ਆਪਣੇ ਹੀ ਚੈਨਲ Soora ਉੱਤੇ ਵੀਡੀਓ ਨੰਬਰ ਗਿਆਰਾਂ, ਖਾੜਕੂ ਸੰਘਰਸ਼ ਦੀ ਸਾਖੀ ਦਾ ਪਹਿਲੇ ਭਾਗ ਦਾ ਗਿਆਰ੍ਹਵਾਂ ਚੈਪਟਰ ਜਾਂ ਫਿਰ ਸਾਖੀ, june ਉੱਨੀ ਸੌ ਚੁਰਾਸੀ ਦੇ ਅਣਜਾਣੇ ਸਿਦਕੀ ਅਤੇ ਯੋਧੇ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ ਰਹਾਉ। ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਇਹ ਮਹਾਨ ਫਰਮਾਨ ਕੱਲਾ ਕਹਿਣ ਦੀਆਂ ਗੱਲਾਂ ਨਹੀਂ, ਕਈਆਂ ਨੇ ਗੁਰੂ ਸਾਹਿਬ ਨੂੰ ਆਪਣਾ ਅਸੀਸ ਦੇ ਕੇ ਇਹਨਾਂ ਹੁਕਮਾਂ ਨੂੰ ਆਪਣੇ ਅੰਦਰ ਵਸਾ ਲਿਆ ਹੁੰਦਾ ਹੈ। ਤੇ ਗੁਰੂ ਪਿਆਰਿਓ, ਐਸੀਆਂ ਮਹਾਨ ਰੂਹਾਂ ਨੂੰ ਯਾਦ ਕਰਦਿਆਂ ਪਤਾ ਨਹੀਂ ਕਿਉਂ ਅੰਦਰ ਗੁਰੂ ਦਾ ਪ੍ਰੇਮ, ਭਰੋਸਾ ਤੇ ਭਾਣਾ ਭਰ ਜਾਂਦਾ ਹੈ ਤੇ ਕਈ ਵਾਰ ਤਾਂ ਭਾਵੁਕ ਵੀ ਹੋ ਜਾਈਦਾ ਹੈ। ਆਓ ਸਰਵਣ ਕਰੀਏ ਗੁੰਮਨਾਮ ਬੀਬੀ ਦੀ ਸਾਖੀ, ਭਾਈ ਦਲਜੀਤ ਸਿੰਘ ਬਿੱਟੂ ਜੀ ਦੀ ਜ਼ੁਬਾਨੀ। ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਉੱਪਰ ਦਿੱਲੀ ਦਰਬਾਰ ਦਾ ਹਮਲਾ ਸਿੱਖੀ ਦੀ ਨਿਆਰੀ ਹੋਂਦ ਹਸਤੀ ਨੂੰ ਮਲੀਆਮੇਟ ਕਰਕੇ ਅਤੇ ਸਿੱਖਾਂ ਨੂੰ ਸਦਾ ਲਈ ਦੁਬੇਲ ਬਣਾ ਕੇ ਰੱਖਣ ਦਾ ਯਤਨ ਸੀ। ਫੌਜ ਨੇ ਮਨ ਚਾਹਿਆ ਕਹਿਰ ਢਾਇਆ ਅਤੇ ਮਨੁੱਖਤਾ ਨੂੰ ਸ਼ਰਮਸਾਰ ਕੀਤਾ। ਸੰਤ ਜਰਨੈਲ ਸਿੰਘ ਜੀ ਅਤੇ ਉਹਨਾਂ ਦੇ ਸਾਥੀਆਂ ਨੇ ਦਿੱਲੀ ਦਰਬਾਰ ਦੇ ਇਸ ਹਮਲੇ ਦਾ ਆਪਣੀਆਂ ਸ਼ਹਾਦਤਾਂ ਨਾਲ ਮੁਕਾਬਲਾ ਕੀਤਾ। ਹਮਲੇ ਸਮੇਂ ਦਰਬਾਰ ਸਾਹਿਬ ਦੇ ਦੁਆਲੇ ਵਿੱਚ ਹਜ਼ਾਰਾਂ sikh ਸੰਗਤਾਂ ਸਨ। ਉਹਨਾਂ ਨੂੰ ਅੰਦਰ ਆਉਣ ਦਾ ਮੌਕਾ ਦਿੱਤਾ ਗਿਆ, ਪਰ ਬਾਹਰ ਨਹੀਂ ਜਾਣ ਦਿੱਤਾ। ਬੱਚੇ, ਬੀਬੀਆਂ ਅਤੇ ਬਜ਼ੁਰਗ ਕਿਸੇ ਨੂੰ ਵੀ ਨਹੀਂ ਬਖਸ਼ਿਆ ਗਿਆ। ਗਰਮੀ ਦੇ ਮੌਸਮ ਵਿੱਚ ਉਹਨਾਂ ਨੂੰ ਪਹਿਲਾਂ ਬੰਦ ਰੱਖਿਆ ਅਤੇ ਸੈਂਕੜੇ ਦੀ ਗਿਣਤੀ ਵਿੱਚ ਸੰਗਤ ਨੂੰ ਵੀ ਗੋਲੀਆਂ ਅਤੇ ਬੰਬਾਂ ਨਾਲ ਸ਼ਹੀਦ ਕਰ ਦਿੱਤਾ ਗਿਆ। ਇੱਕ ਵਾਰ ਸਾਰੇ ਦਰਬਾਰ ਸਾਹਿਬ ਸਮੂਹ ਵਿੱਚ ਖੂਨ ਮੀਂਹ ਤੇ ਪਾਣੀ ਵਾਂਗ ਖੜ੍ਹ ਗਿਆ ਸੀ। ਚਾਰ ਜੂਨ ਤੋਂ ਛੇ ਜੂਨ ਤੱਕ ਕਤਲੋ ਗਾਰਤ ਹੁੰਦੀ ਰਹੀ। ਸੱਤ ਜੂਨ ਨੂੰ ਕੁਝ ਢਿੱਲ ਹੋਈ। ਭਾਰਤੀ ਲਸ਼ਕਰਾਂ ਅਤੇ ਖਾਲਸਾਈ ਦਸਤੇ ਵਿਚਕਾਰ ਜੰਗ ਵਿੱਚ ਜਿਹੜੇ ਸਿੰਘ ਜੂਝ ਕੇ ਸ਼ਹੀਦ ਹੋਏ, ਉਹ ਸਾਡੇ ਲਈ ਮਾਣ ਵਾਲੀ ਗੱਲ ਹੈ। ਸੰਗਤ ਕੋਲ ਤਾਂ ਕੋਈ ਹਥਿਆਰ ਨਹੀਂ ਸੀ ਅਤੇ ਨਾ ਹੀ ਉਹਨਾਂ ਨੂੰ ਇਸ ਜੰਗ ਬਾਰੇ ਪਤਾ ਸੀ। ਹਕੂਮਤ ਨੇ ਉਹਨਾਂ ਨੂੰ ਧੋਖੇ ਵਿੱਚ ਰੱਖ ਕੇ ਅੰਦਰ ਲਿਆਂਦਾ ਅਤੇ ਫਿਰ ਜੰਗ ਦੇ ਬਹਾਨੇ ਨਾਲ ਉਹਨਾਂ ਨੂੰ ਬੇਦਰਦੀ ਨਾਲ ਮਾਰਿਆ। ਇਹ ਬਹੁਤ ਵੱਡਾ ਸਵਾਲ ਹੈ ਜਿਹਦੇ ਬਾਰੇ ਹੁਣ ਤੱਕ ਕਈ ਕੁਝ ਸਾਹਮਣੇ ਆ ਚੁੱਕਾ ਹੈ, ਪਰ ਹੋਰ ਵੀ ਬਹੁਤ ਕੁਝ ਹੈ ਜੋ ਹਾਲੇ ਤੱਕ ਪਰਦੇ ਦੇ ਪਿੱਛੇ ਹੈ। ਇਸ ਸਮੇਂ ਦੌਰਾਨ ਵੀ ਸੰਗਤ ਵਿੱਚੋਂ ਕਈ ਸਿੰਘ ਸਿੰਘਣੀਆਂ ਨੇ ਉੱਚੇ ਕਿਰਦਾਰ ਦੇ ਦਰਸ਼ਨ ਕਰਵਾਏ ਹਨ। ਇਹੋ ਜਿਹੀਆਂ ਕਈ ਕਰਨੀਆਂ, ਇਹੋ ਜਿਹੀਆਂ ਕਈ ਕਹਾਣੀਆਂ ਹੋਣਗੀਆਂ। ਰੂਪੋਸ਼ ਜ਼ਿੰਦਗੀ ਦੌਰਾਨ ਮੈਂ ਦਰਬਾਰ ਸਾਹਿਬ ਦੇ ਹਮਲੇ ਦੇ ਵਿੱਚੋਂ ਜੂਝ ਕੇ ਅਤੇ ਬਚ ਕੇ ਨਿਕਲੇ ਕਈ ਸਿੰਘਾਂ ਸਿੰਘਣੀਆਂ ਨੂੰ ਮਿਲਿਆ ਹਾਂ। ਉਹਨਾਂ ਨੇ ਜੋ ਕੁਝ ਮੈਨੂੰ ਅੰਦਰ ਬਾਰੇ ਦੱਸਿਆ, ਉਹਦਾ ਕੁਝ ਹਿੱਸਾ ਮੈਨੂੰ ਹਾਲੇ ਵੀ ਯਾਦ ਹੈ। ਉਹਨਾਂ ਦਿਨਾਂ ਵਿੱਚ ਮੈਨੂੰ ਇੱਕ ਠਾਰ ਉੱਤੇ ਚਾਲੀ ਕੁ ਸਾਲ ਦਾ ਸਿੰਘ ਕਈ ਵਾਰ ਮਿਲਿਆ, ਜਿਹਦਾ ਘਰ ਦਰਬਾਰ ਸਾਹਿਬ ਦੇ ਬਿਲਕੁਲ ਨੇੜੇ ਸੀ। ਇਹ ਤਿੰਨ ਤਰੀਕ ਸ਼ਾਮ ਨੂੰ ਜਦੋਂ ਅੰਦਰ ਗਿਆ ਤਾਂ ਫੌਜ ਨੇ ਬਾਹਰ ਜਾਣ ਦਾ ਰਸਤਾ ਬੰਦ ਕਰ ਦਿੱਤਾ, ਜਿਸ ਕਰਕੇ ਉਹ ਅੰਦਰ ਹੀ ਰਹਿ ਗਿਆ। ਇਹ ਹੋਰ ਸੰਗਤ ਵਾਂਗ ਲੰਗਰ, ਪਰਕਰਮਾ ਅਤੇ ਸਰਾਵਾਂ ਵਿੱਚ ਘੁੰਮਿਆ ਕਿ ਕਿਸੇ ਪਾਸਿਓਂ ਬਾਹਰ ਨਿਕਲਿਆ ਜਾਵੇ। ਚਾਰ ਤਰੀਕ ਨੂੰ ਜਦੋਂ ਸਵੇਰੇ ਗੋਲੀਬਾਰੀ ਸ਼ੁਰੂ ਹੋਈ ਤਾਂ ਇਹ ਇੱਕ ਥਾਂ ਉੱਤੇ ਹੀ ਘਿਰ ਗਿਆ। ਉਹਨੇ ਫੌਜ ਦੇ ਵਤੀਰੇ ਬਾਰੇ ਦੱਸਿਆ ਕਿ ਉਹਨਾਂ ਨੇ ਬੱਚੇ, ਔਰਤਾਂ ਅਤੇ ਬੰਦਿਆਂ ਵਿੱਚ ਕੋਈ ਫਰਕ ਨਹੀਂ ਕੀਤਾ ਅਤੇ ਸਾਰਿਆਂ ਉੱਤੇ ਗੋਲੀਬਾਰੀ ਕੀਤੀ। ਉਹ ਕਿਸੇ ਤਰ੍ਹਾਂ ਪਰਕਰਮਾ ਤੋਂ ਸਰਾਵਾਂ ਵੱਲ ਆ ਗਿਆ, ਕਿਉਂਕਿ ਉਹਨੂੰ ਪਤਾ ਲੱਗ ਗਿਆ ਕਿ ਇੱਥੇ ਮੁਕਾਬਲਾ ਹੋ ਰਿਹਾ ਹੈ, ਪਰ ਉੱਧਰ ਨਹੀਂ ਹੋ ਰਿਹਾ। ਉਹਨੇ ਵੇਖਿਆ ਕਿ ਜਿੱਥੇ ਮੁਕਾਬਲਾ ਨਹੀਂ ਹੋ ਰਿਹਾ ਸੀ, ਉੱਥੇ ਜ਼ੁਲਮ ਵਧੇਰੇ ਹੋ ਰਿਹਾ ਸੀ।
ਲੋਕ ਮਰਨ ਨਾਲੋਂ ਜ਼ਖਮੀ ਵਧੇਰੇ ਹੋਏ ਸਨ, ਪਰ ਜ਼ਖਮੀਆਂ ਅਤੇ ਬਾਕੀਆਂ ਵਿੱਚ ਵੀ ਕੋਈ ਫਰਕ ਨਹੀਂ ਸੀ ਕੀਤਾ ਜਾ ਰਿਹਾ। ਫੌਜੀਆਂ ਨੇ ਸਾਰਿਆਂ ਨੂੰ ਹੀ ਠੇਡੇ ਵੱਟਾਂ ਮਾਰ-ਮਾਰ ਕੇ ਗੱਡੀਆਂ ਵਿੱਚ ਤੁੰਨ ਕੇ ਕਿਸੇ ਪੁਰਾਣੀ ਜਿਹੀ ਸਰਕਾਰੀ ਇਮਾਰਤ ਵਿੱਚ ਬੰਦ ਕਰ ਦਿੱਤਾ। ਇਸ ਇਮਾਰਤ ਦੇ ਕਈ ਕਮਰੇ ਸਨ ਜੋ ਦੋ ਸੌ ਵਰਗ ਫੁੱਟ ਦੇ ਕਰੀਬ ਸਨ। ਇਹਨਾਂ ਵਿੱਚ ਇੱਕ ਹੀ ਦਰਵਾਜ਼ਾ ਸੀ ਅਤੇ ਕੋਈ ਰੋਸ਼ਨਦਾਨ ਜਾਂ ਖਿੜਕੀ ਵਗੈਰਾ ਵੀ ਨਹੀਂ ਸੀ। ਕੋਈ ਪੱਖਾ ਵੀ ਨਹੀਂ ਸੀ। ਸ਼ਾਇਦ ਇਹ ਕਿਸੇ ਮਾਲਖਾਨੇ ਦੇ ਕਮਰੇ ਸਨ। ਸੰਗਤ ਨੂੰ ਗੱਡੀਆਂ ਵਿੱਚ ਕੁੱਟਦਿਆਂ ਧੂੰਹਦਿਆਂ ਲਾਹ ਕੇ ਇਹਨਾਂ ਕਮਰਿਆਂ ਵਿੱਚ ਬੰਦ ਕਰ ਦਿੱਤਾ। ਜਿਸ ਕਮਰੇ ਵਿੱਚ ਇਹ ਸਿੰਘ ਬੰਦ ਸੀ, ਉਹਦੇ ਦੱਸਣ ਮੁਤਾਬਕ ਉਸ ਕਮਰੇ ਵਿੱਚ ਐਨੇ ਬੰਦਿਆਂ ਨੂੰ ਬੰਦ ਕੀਤਾ ਕਿ ਖੜ੍ਹਨ ਜੋਗੀ ਥਾਂ ਹੀ ਮਸਾਂ ਸੀ। ਐਨੀ ਗਰਮੀ ਵਿੱਚ ਐਨੇ ਬੰਦਿਆਂ ਦੇ ਬੰਦ ਕਮਰੇ ਵਿੱਚ ਹੋਣ ਨਾਲ ਹੁੰਮਸ ਅਤੇ ਘੁੱਟਣ ਬਹੁਤ ਜ਼ਿਆਦਾ ਹੋ ਗਈ ਸੀ। ਜੇ ਕੋਈ ਬੈਠਦਾ ਤਾਂ ਉਹਨੇ ਦਮ ਘੁੱਟ ਕੇ ਹੀ ਮਰ ਜਾਣਾ ਸੀ। ਇਹ ਬਹੁਤ ਜੋਖਮ ਅਤੇ ਸਹਿਮ ਭਰਿਆ ਸਮਾਂ ਸੀ। ਕਿਸੇ ਨੂੰ ਪਤਾ ਹੀ ਨਹੀਂ ਸੀ ਕਿ ਅੱਗੇ ਉਹਨਾਂ ਨਾਲ ਹੋਣਾ ਕੀ ਹੈ। ਫੌਜੀਆਂ ਦਾ ਵਤੀਰਾ ਬਹੁਤ ਮਾੜਾ ਸੀ। ਅਸਲ ਵਿੱਚ ਉਹ ਸਾਰਿਆਂ ਨੂੰ ਮਾਰਨਾ ਚਾਹੁੰਦੇ ਸਨ, ਪਰ ਕਿਸੇ ਚੰਗੇ ਅਫਸਰ ਦੇ ਵਿੱਚ ਆਉਣ ਨਾਲ ਸਭ ਨੂੰ ਗ੍ਰਿਫਤਾਰ ਕਰਨਾ ਪੈ ਗਿਆ, ਜਿਹਦੇ ਲਈ ਫੌਜ ਕੋਲ ਕੋਈ ਪ੍ਰਬੰਧ ਨਹੀਂ ਸੀ, ਜਿਸ ਕਰਕੇ ਸਾਨੂੰ ਇੱਥੇ ਲਿਆ ਕੇ ਤੁੰਨ ਦਿੱਤਾ ਗਿਆ। ਤੇ ਫੌਜੀਆਂ ਵਿੱਚੋਂ ਬਹੁਤਿਆਂ ਨੇ ਸ਼ਰਾਬ ਵੀ ਪੀਤੀ ਹੋਈ ਸੀ। ਉਹ ਹਰ ਗੱਲ ਤੇ ਗਾਲ੍ਹਾਂ ਕੱਢਦੇ ਸਨ। ਗਰਮੀ, ਘੁੱਟਣ ਅਤੇ ਤੇਹ ਕਰਕੇ ਲੋਕਾਂ ਵਿੱਚ ਹਾਹਾਕਾਰ ਮਚ ਗਈ। ਕਈ ਬੰਦੇ ਉੱਚੀ ਉੱਚੀ ਚੀਕਣ ਲੱਗ ਪਏ। ਦੋ ਤਿੰਨ ਘੰਟਿਆਂ ਮਗਰੋਂ ਫੌਜੀਆਂ ਨੇ ਦਰਵਾਜ਼ਾ ਖੋਲ੍ਹਿਆ ਤਾਂ ਲੋਕਾਂ ਨੇ ਪਾਣੀ ਦੀ ਮੰਗ ਕੀਤੀ। ਅੱਗੋਂ ਫੌਜੀਆਂ ਨੇ ਗਾਲ੍ਹਾਂ ਕੱਢੀਆਂ ਅਤੇ ਕਿਹਾ ਕਿ ਜਿਹੜਾ ਬਾਹਰ ਆਊ ਉਹਨੂੰ ਗੋਲੀ ਵੱਜੂਗੀ। ਪਾਣੀ ਪਿਆਉਣ ਦੀ ਥਾਂ ਜਲੀਲ ਕਰਕੇ ਅੰਦਰ ਬੰਦ ਕਰ ਦਿੱਤਾ ਤੇ ਦਰਵਾਜ਼ਾ ਲਾ ਦਿੱਤਾ। ਇਸ ਨਾਲ ਜ਼ਿਆਦਾਤਰ ਲੋਕ ਘਬਰਾ ਗਏ ਜੋ ਪਹਿਲਾਂ ਹੀ ਹਾਲੋਂ ਬੇਹਾਲ ਸਨ। ਲੋਕ ਪਿੰਜਰੇ ਵਿੱਚ ਤੁੰਨੇ ਹੋਏ ਮੁਰਗਿਆਂ ਵਾਂਗ ਕਸਾਈ ਦੀ ਛੁਰੀ ਦੀ ਉਡੀਕ ਕਰ ਰਹੇ ਸਨ। ਕੁਝ ਚਿਰ ਵਿੱਚ ਹੀ ਲੋਕ ਨਿਢਾਲ ਹੋ ਕੇ ਇੱਕ ਦੂਸਰੇ ਦੇ ਆਸਰੇ ਖੜ੍ਹਨ ਲੱਗ ਪਏ ਸਨ। ਸਭ ਨੂੰ ਸਾਹ ਬੜਾ ਔਖਾ ਆ ਰਿਹਾ ਸੀ। ਹੌਲੀ ਹੌਲੀ ਬੰਦੇ ਥੱਲੇ ਡਿੱਗਣ ਲੱਗ ਪਏ। ਡਿੱਗਣ ਵਾਲਿਆਂ ਵਿੱਚੋਂ ਮੁੜ ਕੋਈ ਵੀ ਨਹੀਂ ਉੱਠਿਆ। ਜ਼ਿਆਦਾਤਰ ਲੋਕ ਤੇਹ ਅਤੇ ਘੁੱਟਣ ਨਾਲ ਤੜਕੇ ਤੱਕ ਬੇਹੋਸ਼ ਜਿਹੇ ਹੋ ਗਏ ਸਨ। ਕਈਆਂ ਦਾ ਮਲ ਮੂਤਰ ਵੀ ਉੱਥੇ ਹੀ ਨਿਕਲ ਗਿਆ ਸੀ। ਉਸ ਸਿੰਘ ਨੇ ਦੱਸਿਆ ਕਿ ਉਸ ਕਮਰੇ ਵਿੱਚ ਇੱਕ ਪੰਜਾਹ ਕੁ ਸਾਲ ਦੀ ਬੀਬੀ ਸੀ। ਉਸ ਬੀਬੀ ਨੇ ਅਖੀਰ ਤੱਕ ਹੌਸਲਾ ਨਹੀਂ ਹਾਰਿਆ। ਉਹ ਬੀਬੀ ਸਾਰਿਆਂ ਨੂੰ ਹੌਸਲਾ ਦਿੰਦੀ ਰਹੀ ਅਤੇ ਸਮਝਾਉਂਦੀ ਰਹੀ ਕਿ ਇਹ ਸਾਡੀ ਪਰਖ ਦਾ ਸਮਾਂ ਹੈ, ਤੁਸੀਂ ਹੌਸਲਾ ਨਾ ਹਾਰੋ। ਉਹਨਾਂ ਸਾਡੇ ਤਖਤ ਤੇ ਹਮਲਾ ਕੀਤਾ ਹੈ ਤਾਂ ਸਾਡੇ ਸਰੀਰਾਂ ਦੇ ਕੀ ਮਾਇਨੇ ਹਨ। ਕੁਝ ਸਮਝਾਉਣ ਮਗਰੋਂ ਉਹ ਫਿਰ ਸਤਨਾਮ ਦਾ ਜਾਪ ਕਰਨ ਲੱਗ ਜਾਂਦੀ ਜਾਂ ਚੌਪਈ ਸਾਹਿਬ ਦਾ ਪਾਠ ਕਰਨ ਲੱਗ ਜਾਂਦੀ। ਹੌਲੀ ਹੌਲੀ ਉਹਦਾ ਸਭ ਉੱਤੇ ਅਸਰ ਹੋਣਾ ਸ਼ੁਰੂ ਹੋਇਆ। ਉਸ ਵੱਲ ਵੇਖ ਕੇ ਕੁਝ ਹੋਰ ਬੰਦਿਆਂ ਨੇ ਵੀ ਹੌਸਲਾ ਫੜਿਆ ਅਤੇ ਹਾਲਤ ਨੂੰ ਸਮਝਣ ਦੀ ਕੋਸ਼ਿਸ਼ ਕੀਤੀ। ਲੋਕ ਨਿਢਾਲ ਹੋ ਗਏ ਸਨ, ਪਰ ਕੁਝ ਲੋਕ ਇਸ ਬੀਬੀ ਕਰਕੇ ਥੋੜ੍ਹੇ ਧੀਰਜ ਵਿੱਚ ਆ ਗਏ, ਜਿਸ ਕਰਕੇ ਰੋਣਾ ਅਤੇ ਰੌਲਾ ਵੀ ਥੰਮ ਗਿਆ। ਕੁਝ ਹੋਰ ਲੋਕ ਵੀ ਪਾਠ ਕਰਨ ਲੱਗ ਪਏ, ਪਰ ਬਹੁਤੇ ਲੋਕਾਂ ਦੀ ਮਾਨਸਿਕ ਹਾਲਤ ਜ਼ਿਆਦਾ ਖਰਾਬ ਹੋ ਗਈ ਸੀ। ਉਹ ਬਹੁਤ ਡਰ ਘਬਰਾ ਗਏ ਸਨ। ਉਹਨਾਂ ਤੋਂ ਪਾਠ ਵੀ ਨਹੀਂ ਸੀ ਹੋ ਰਿਹਾ। ਅਗਲਾ ਸਾਰਾ ਦਿਨ ਅਤੇ ਰਾਤ ਕਮਰੇ ਵਿੱਚ ਇਸੇ ਤਰ੍ਹਾਂ ਹੀ ਬੰਦ ਰਿਹਾ। ਕਈ ਜੀਅ ਉੱਥੇ ਹੀ ਪੂਰੇ ਹੋ ਗਏ। ਜਿਹੜਾ ਪੂਰਾ ਹੋਣ ਲੱਗਦਾ ਉਹ ਬੇਹੋਸ਼ ਹੋ ਕੇ ਡਿੱਗਦਾ ਤੇ ਸਰਕ ਸਰਕ ਕੇ ਉਹਦੇ ਲਈ ਥਾਂ ਬਣ ਜਾਂਦੀ। ਬੰਦਿਆਂ ਦੇ ਡਿੱਗਣ ਨਾਲ ਖੜ੍ਹਨ ਦੀ ਥਾਂ ਹੋਰ ਘਟੀ ਜਾਂਦੀ ਸੀ। ਇਸ ਬੀਬੀ ਨੇ ਆਪਣਾ ਸਿਰੜ ਜਾਰੀ ਰੱਖਿਆ। ਉਹ ਕਿਸ ਮਿੱਟੀ ਦੀ ਬਣੀ ਸੀ ਕਿ ਉਹ ਪਾਠ ਕਰਨ ਤੋਂ ਬਿਨਾਂ ਹੌਸਲੇ ਵਾਲੀਆਂ ਗੱਲਾਂ ਵੀ ਕਰੀ ਜਾ ਰਹੀ ਸੀ। ਤੀਜੇ ਦਿਨ ਸਵੇਰੇ ਜਾ ਕੇ ਬਾਹਰੋਂ ਦਰਵਾਜ਼ਾ ਖੁੱਲ੍ਹਿਆ। ਕੋਈ ਨਵੀਂ ਫੌਜੀ ਟੁਕੜੀ ਦੀ ਵਾਰੀ ਆਈ, ਜਿਸ ਨੇ ਸ਼ਰਾਬ ਨਹੀਂ ਪੀਤੀ ਹੋਈ ਸੀ।
ਉਹਨਾਂ ਨੇ ਲੋਕਾਂ ਨੂੰ ਬਾਹਰ ਆਉਣ ਦਿੱਤਾ ਅਤੇ ਪਾਣੀ ਪਿਆਇਆ ਅਤੇ ਪੂਰੇ ਹੋ ਗਏ ਬੀਬੀਆਂ ਬੰਦਿਆਂ ਦੀਆਂ ਲਾਸ਼ਾਂ ਉੱਥੋਂ ਚੁੱਕੀਆਂ। ਮੁੜ ਕੇ ਬਾਕੀ ਜਿਉਂਦੇ ਬੱਚਿਆਂ ਨੂੰ ਫਿਰ ਉਸੇ ਕਮਰੇ ਵਿੱਚ ਬੰਦ ਕਰ ਦਿੱਤਾ ਗਿਆ। ਉਸ ਮਗਰੋਂ ਸਭ ਉੱਤੇ ਮੁਕੱਦਮੇ ਪਾ ਕੇ ਉੱਥੋਂ ਸਿੱਧੇ ਜੇਲ੍ਹ ਭੇਜ ਦਿੱਤਾ ਗਿਆ, ਜਿੱਥੋਂ ਕਈ ਮਹੀਨਿਆਂ ਬਾਅਦ ਉਹ ਰਿਹਾਅ ਹੋ ਕੇ ਆਪਣੇ ਆਪਣੇ ਘਰਾਂ ਨੂੰ ਵਾਪਸ ਆ ਗਏ। ਉਹ ਸਿੰਘ ਨੇ ਇਹ ਗੱਲ ਦੋ ਤਿੰਨ ਵਾਰ ਸੁਣਾਈ ਸੀ, ਪਰ ਹਰ ਵਾਰ ਉਹਨਾਂ ਦੋ ਰਾਤਾਂ ਦੀ ਗੱਲ ਕਰਦਿਆਂ ਡੂੰਘੀ ਉਦਾਸੀ ਵਿੱਚ ਚਲਾ ਜਾਂਦਾ ਸੀ। ਉਹਦੇ ਅੱਥਰੂ ਵਹਿ ਤੁਰਦੇ ਸਨ, ਪਰ ਹਰ ਵਾਰ ਉਸ ਬੀਬੀ ਦੀ ਗੱਲ ਕਰਕੇ ਉਸ ਨੂੰ ਸਕੂਨ ਮਹਿਸੂਸ ਹੁੰਦਾ ਸੀ। ਉਹਦੇ ਦੱਸਣ ਮੁਤਾਬਕ ਜਿੰਨੇ ਲੋਕਾਂ ਨੂੰ ਉਹ ਕਮਰੇ ਵਿੱਚ ਬੰਦ ਕੀਤਾ ਗਿਆ ਸੀ, ਉਹਨਾਂ ਵਿੱਚੋਂ ਅੱਧੇ ਕੁ ਜਿਉਂਦੇ ਬਚੇ ਹੋਣਗੇ। ਸ਼ਾਇਦ ਉਸ ਇਮਾਰਤ ਦੇ ਬਾਕੀ ਕਮਰਿਆਂ ਵਿੱਚ ਵੀ ਇੱਦਾਂ ਹੀ ਹੋਇਆ ਹੋਵੇ ਜਾਂ ਘੱਟ ਵੱਧ ਵੀ ਹੋ ਸਕਦਾ ਹੈ। ਸੋ ਪਿਆਰਿਓ, ਇਹ ਸੀ ਉਸ ਬੀਬੀ ਦੀ ਸਾਖੀ। ਗੁਰੂ ਪਿਆਰਿਓ, khalsa ਪੰਥ ਦੀ ਚੜ੍ਹਦੀ ਕਲਾ ਵਾਸਤੇ ਤੇ ਬੰਦੀ ਸਿੰਘਾਂ ਦੀ ਤੇ ਕਿਸਾਨਾਂ ਦੀ ਚੜ੍ਹਦੀ ਕਲਾ ਵਾਸਤੇ ਪਾਠ, ਜਾਪ, ਅਰਦਾਸ ਤੁਸੀਂ ਗੁਰੂ ਸਾਹਿਬ ਦੇ ਚਰਨਾਂ 'ਚ ਜ਼ਰੂਰ ਕਰੋ। khalsa ਪੰਥ ਦੀ ਬਾਂਹ ਸੱਚੇ ਪਾਤਸ਼ਾਹ ਜੀ ਆਪ ਹੀ ਫੜਨਗੇ। ਸੋ ਗੁਰੂ ਪਿਆਰਿਓ, ਦਾਸ ਨੂੰ ਦਿਓ ਇਜਾਜ਼ਤ। waheguru ਜੀ ਕਾ khalsa, waheguru ਜੀ ਕੀ ਫਤਿਹ।